ਬਾਦੋ ਜੀ ਜੀਰਾ ਮੇਰੇ ਨਾਮ ਗੁਰਜੰਟ ਸਿੰਘ ਆ ਜੀ ਜੀਨਾ ਰਾਤ ਕਤਲ ਹੋਇਆ ਕੌਣ ਲੱਗੂ ਤੁਹਾਡੇ ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਜੀ ਜੀਨਾਮ ਕੀ ਹੈ ਤੁਹਾਡਾ ਨਾਮ ਸਰਿੰਦਰ ਕੌਰ ਸੀ ਉਹਨਾਂ ਦੀ ਉਮਰ 68 ਸਾਲ ਸੀ ਮਾਮਲਾ ਕਿੱਥੇ ਪੁਰਾਤੇ ਮਾਮਲਾ ਜੀ ਵੀਰੇ ਜੀ ਐਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਇੱਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈਏ ਘਰਾਂ ਦੱਸ ਕੇ ਗਈਏ ਜੀ ਠੀਕ ਆ ਜੀ ਬੱਸ ਕਿ ਗੱਈਆ ਤੇ ਉਸ ਤੋਂ ਬਾਅਦ ਸਾਨੂੰ ਦੋ ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਸੀ। ਇਹ ਕੀ ਤਰੀਕ ਦੀ ਗੱਲ ਇਹ 17 ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ। ਅਸੀਂ ਕੱਲ ਸਾਰੇ ਪਿੰਡ ਦੇ ਕੈਵਰੇਜ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਈ। ਉਹ ਸਿਰਫ ਉਨੇ ਜੇਰੀਏ ਚ ਗਾਇਬ ਹੋ ਗਈ ਸੀ। ਸਾਰੇ ਪਾਸੇ ਸਰਪੱਟ ਸਾਡੇ ਨਾਲ ਸੀ ਕੈਵਰੇਜ ਦੇਖੇ ਨੇ ਜੀ। ਠੀਕ ਹੈ ਜੀ। ਤੇ ਕੱਲ ਪੁਲਿਸ ਨੇ ਕੀ ਕਰਿਆ ਜੀ? লাশ ਕੱਢ ਲਈ ਜੀ ਉਹਨਾਂ ਦੇ ਘਰ ਤੋਂ। ਰਸੋਈ ਦੇ ਥੱਲੇ ਤੋਂ। ਯਾਰ ਕੀ ਸਾਰੇ ਘਰ ਦੇ ਉੱਤੇ ਕੋਰ ਸੀ ਆਪਣੇ ਸੋਈ ਚ ਲਾਸ਼ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ ਨਹੀਂ ਸਾਰੇ ਈਆਂ ਬਹਿਣਾ ਉਹਨਾਂ ਦੇ ਘਰ ਆ ਜਗੇ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਦੇਖੋ ਵੀ ਉਹਨਾਂ ਦੇ ਵੀ ਉਹ ਤੇਰਾ ਰਿਸ਼ਤੇਦਾਰ ਹੈ ਵੀ ਸੋਈ ਚ ਪਈ ਰਾਂ ਚ ਲਾਸ਼ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਕੋਈ ਯਕੀਨ ਲੱਗਦਾ ਮਤਲਬ ਕੀ ਗੱਲ ਹੋ ਗਈ ਕਿਉਂ ਮਾਰਿਆ ਗਿਆ ਉਹਨਾਂ ਇਹੇ ਹੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਸੇ ਇੱਥੇ ਉਹਨਾਂ ਨਾਲ ਪਿਆ ਉਹ ਮੁੰਡੇ ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ ਆਪਦੀ ਮਮੇਰੀ ਘਨਾਲੀ ਨੂੰ ਮਾਰਨ ਲੱਗਿਆ ਸੀ ਹਾਂ ਘਨਾਲੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਖੁੱਟ ਕੇ ਮਾਰਨ ਲੱਗੇ ਸੀ ਬਚਾਉਣ ਤੇ ਲੱਗੇ ਸੀ ਬਚਾਉਣੀ ਉਹਨਾਂ ਦੇ ਘਰ ਆ ਕੰਮ ਕਰਨ ਨਹੀਂ ਜਾਂਦੇ ਸੀ ਮੰਮੀ ਨੂੰ ਪਤਾ ਨਹੀਂ ਸੀ ਜੀ ਉਹ ਲੜਦੇ ਨੇ ਜੀ ਵੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਦੋਂ ਪੁੱਤੋ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਜਦ ਗਾਲ ਘੁੱਟ ਕੇ ਬੀਚ ਮਾਰ ਰਹੀ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂੰ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਮੇਢੀ ਉਹਨਾਂ ਦੀ ਬੁਢੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਕਿਹਨੇ ਮਾਰੀ ਯਾਰ ਫੁੜੇ ਨੇ ਮੰਮੀ ਥੋੜੀ ਪਹਿਲਾਂ ਮਾਰਤੀ ਸੀ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਉਹਨਾਂ ਬਹਾਨੇ ਨਾਲ ਬਿਠਾ ਲਿਆ ਸੀ ਤੇ ਜਿੱਦਵਰ ਗੋਬੀ ਗਿਆ ਹੋਈ ਇਹਦੀ ਪੋਲਿਸ ਨੂੰ ਹਾਂਜੀ ਫੁੱਲ ਰਿਪੋਰਟ ਲਿਖਾਈ ਤੇ ਜੀ ਦੋ ਮਲਾਜ ਮਾਏ ਸੀ ਵਾੜਾ ਕੇ ਦੇਖ ਕੇ ਚਲੇ ਗਏ ਉਹ ਮਤਲਬ ਕਿ ਤੁੱਚ-ਤਿੱਚ ਕਰੀ ਵੀ ਸੀ ਕਿੰਨੇ ਫੈਮਿਲੀ ਮੈਂਬਰ ਅੰਦਰ ਉਹ ਫੈਮਿਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਰਿਕਾ ਰਾਲੀਆ ਮੁੰਡਾ ਕੁੜੀ ਉਹਦੇ ਛੋਟੇ-ਛੋਟੇ ਬੱਚੇ ਨੇ ਤੇ ਹੁਣ ਪੋਲਿਸ ਨੂੰ ਪਰਚਾ ਕੀਤਾ ਗਿਆ ਜਿਹਦੇ ਕੀਤਾ ਗਿਆ ਅੱਛਾ ਤੁਸੀਂ ਬੋਇ ਇੱਕ ਬੰਦੇ ਦੇ ਖਿੱਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਜਦਕੀ ਜਦਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਕਾਤੇ ਨਹੀਂ ਪਾਚਾ ਪਾਇਆ ਉਹਨਾਂ ਨੇ ਮੰਗ ਕਰਦੇ ਆ ਜੀ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਪਾਚਾ ਪਾਇਆ ਜਾਵੇ ਕੋਕਰ ਹੰਰ ਸਾਹਿਬ ਆਈ ਉਹਤੇ ਕਾਤੇ ਨਹੀਂ ਪਾਚਾ ਪਾਇਆ ਡੱਡ ਬੋਡੀ ਡੱਡ ਬੋਡੀ ਸੰਰਾਲੇ ਪਈ ਆ ਜੀ ਉਸ ਬੰਦੇ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ ਕੀ ਰਾਜੀ ਤੌਦੀ ਪਾਸ ਜਿਹਦਾ ਦੀ ਡੈਥ ਹੋਈ ਆ ਜਾਂ ਮਰ ਰੋਇਆ ਕੋ ਉਹ ਮੇਰੀ ਮੰਮੀ ਸੀ ਗੈ ਮਦਰ ਕੀ ਹੋਇਆ ਕਿ ਕਿ ਕਰ ਲੱਗੇ ਉਹ ਘਰ ਤੋਂ ਕੰਮ ਕਰਨ ਗਏ ਸੀਗੇ ਤੇ ਸਦੇ ਘਰੇ ਗਏ ਸੀਗੇ ਘਰ ਤੋਂ ਸਾਢੇ 3 ਵਜੇ ਗਏ ਆ ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੇ ਕਿਦੋਂ ਦੀ ਗੱਲ ਹੈ ਇਹ ਸੋ ਤਾਰਾਂ ਤਰੀਕ ਦੀ ਗੱਲ ਹੈ ਇਹ ਤੁਹਾਨੂੰ ਕਦੋਂ ਪਤਾ ਲੱਗੇ ਕਿ ਉਹਨਾਂ ਦਾ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਚਾਹਾਨੂੰ ਪਤਾ ਲੱਗਿਆ ਸੀਗਾ ਵੀ ਉਹ ਜਦੋਂ ਘਰ ਇੰਨੀ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੇ ਕੋਲ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਇਸ ਪੁਲਿਸ ਵਾਲੇ ਉਹਨਾਂ ਨੇ ਛਾਣ ਬੀਣ ਮੜੀ ਮੋਟੀ ਕੀਤੀ ਤੇ ਚਲੇ ਗਏ। ਥੋੜੂ ਜਿਹਾ ਪਤਾ ਲੱਗਿਆ ਇਹਨਾਂ ਨੂੰ ਜਦੋਂ ਉਹ 2000 ਮਾਰੇ ਗਏ। ਜਿਹੜੇ ਉਹ 2 ਦਿਨ ਕਰੇ ਮੰਮੀ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਏ ਪੁਲਿਸ ਵਾਲੇ ਰਾਤ ਨੂੰ। ਫੇਰ ਰਾਤੀਓ ਨਾ ਚਾਂਬੀਂ ਕਰੀ ਤਾਂ ਉਹਨਾਂ ਦੀ ਰੱਦਪੋਗੀ ਮਿਲੀ ਉਹਨਾਂ ਨੂੰ ਠੀਕ ਠੀਕ ਕਿਹੜਾ ਕੰਮ ਹੋਣ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੁਛ ਨਹੀਂ ਚਾਹੀਦਾ ਸਾਡੀ ਕੋਈ ਜਿੰਨੇ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ ਜਿਵੇਂ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮ ਆ ਉਹ ਬਾਹਰ ਫਿਰਦਾ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ ਉਹ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਕਟਾਰ ਸਿੰਘ ਹੈ ਜੀ ਜਿੰਨਾ ਵੀ ਦਿੱਕਤ ਹੋਈ ਆ

ਮਾਂ ਜਦਿਆ ਆਉਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦੇ ਤੇ ਥੋੜੂ ਕੁ ਤੋਂ ਪਤਾ ਲੱਗੇ ਜੀ ਉਹਨਾਂ ਦੇ ਘਰ ਹੀ ਨੇ ਘਰੋ ਹੀ ਸ਼ੱਕ ਮੈਨੂੰ ਆਉਂਦੇ ਪਰਵਾਦ ਤੇ ਪੂਰੀ ਆਪਣੇ ਹੈਗੀ ਠੀਕ ਹਾਂ ਉਹ ਮੈਂ ਟੱਬਰ ਮੈਨੂੰ ਮਿੰਟ-ਮਿੰਟ ਦੱਸ ਸਕੇ ਜਾਂਦਾ ਜੀ ਮੈਂ ਉੱਥੇ ਜਾ ਕੇ ਕੱਢੀਆਂ ਇੰਨਾ ਟਾਈਮ ਲੱਗੂਗਾ ਇਹ ਫਿਰ ਡੈਡਬੋਡੀਆ ਕਦੋਂ ਪਤਾ ਲੱਗੇਗਾ ਇਹ ਤਾਂ ਸਾਰੀ ਰਾਤ ਪੜ ਲਿਏਗਾ ਤੇ ਹੱਥੱਕ ਕੀ ਬੰਦ ਕਰ ਦੇਣਗੇ ਮੰਗਰ ਮੈਂ ਤਾਂ ਅੱਜ ਵੀ ਮੈਂ ਤਾਂ ਰੋਲਿਆ ਹੋਇਆ ਹੈ ਇਹਦਾ ਕਿ ਆਇਆ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ ਇਨਸਾਫ ਮੈਂ ਬੱਚੇ ਵੀ ਪਰਿਵਾਰ ਵਿਚ ਉਹ ਜਿਹੜਾ ਅਸਲੀ ਬੰਦਾ ਜਿਹਦੇ ਘਰ ਹੋਇਆ ਉਹਨੂੰ ਕਿੱਥੇ ਹਰ ਦਿਨ ਗੱਲ ਹੈ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV